ਮੈਂ ਤਾਂ ਦੇਖ ਕੇ ਵੀ ਮੈਂ ਕਿਹਾ ਪਤਾ ਨਹੀਂ ਕਿੱਥੇ।
ਮੈਂ ਪਾਣੀ ਦੇਖਦਾ ਤਾ ਕਣਕ ਦਾ, ਮੈਂ ਹੋਰ ਨਾ ਖੱਡ ਪੈ ਜਾਵੇ।
ਫਿਰ ਹੁਣ ਮੈਂ ਕਹਿੰਦੀ ਮੈਂ ਫੋਨ ਲਾ ਕੇ ਦੇਖਦੀ ਹਾਂ। ਕੱਲ ਗੋ ਕੱਲ ਆਲੂ ਗੋਭੀ, ਅੱਜ ਆਲੂ ਗਾਜਰ, ਬਸ ਹੁਣ ਆਲੂ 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 ਆਲੂ।
ਹੂੰ।
ਭੁਰਜੀ ਨਾ ਬਣਾਈਏ ਨਹੀਂ।
ਪਾਲਕ ਦੀ ਪਾਲਕ ਉੱਲੂ ਬਣਾ ਲਈ।
ਹੂੰ।
ਗਾਜਰਾਂ ਵਧੀਆ ਬਣੀ ਜਾਂਦੀਆਂ, ਗਾਜਰ ਪੱਟ,
ਨਹੀਂ, ਹੁਣ ਵਿੱਚ ਦਾਲ ਬਣਾਵਾਂਗੇ। ਹੁਣ ਦੋ ਦਿਨ ਹੋ ਗਏ, ਤਿੰਨ ਦਿਨ ਸੁੱਕੀ ਨੂੰ।
ਗਾਜਰ ਪੱਟ, ਗਾਜਰ
ਮੈਂ ਤਾਂ ਅੱਜ ਹੋਰ ਕੁਛ ਸੋਚਦੀ ਸੀ, ਹੁਣ ਯਾਦ ਹੀ ਨਹੀਂ ਆਉਂਦਾ ਕੀ ਆ। ਲਸਣ ਕਹਿੰਦੇ ਤੇ ਪੱਟ ਕੇ ਲਾਉਣੇ।
ਲਾਵਾਂਗੇ ਹੁਣ।
ਹੁਣ ਇਹਨਾਂ ਨੇ ਮੋਟੀਆਂ ਹੋ ਜਾਣਾ, ਜਿਨ੍ਹਾਂ ਨੂੰ ਹਵਾ ਪੈ ਜਾਣੀ ਆ, ਹਨਾ।
ਹੂੰ, ਆ ਛੋਟੀ ਆ, ਇਹ ਚ ਦੇਖ ਇੱਥੇ ਇੱਕ ਇੱਕ ਅੱਧੀ।
ਨਾ, ਨਰਮ ਨਹੀਂ ਹੈਗੇ, ਛੋਟੀਆਂ ਨੇ।
ਚੱਲ ਕਹਾਂ ਦੇਖ ਲਾ। ਮੁੱਲ ਲੈਣ ਨਾਲੋਂ ਤਾਂ ਵਧੀਆ ਹੈ, ਘਰ ਦੀ ਸਬਜ਼ੀ ਆ।
ਵਧੀਆ ਤਾਂ ਹੈਗਾ, ਨੈੜਾ ਹੀ ਬਹੁਤ ਇਹਨਾਂ ਚ।
ਨੈੜਾ
ਐਤਕੀ ਵੀ ਵਧੀਆ ਨਹੀਂ, ਐਤਕੀ ਵੀ ਵਧੀਆ ਨਹੀਂ ਨੈੜਾ।
ਆ ਦੇ ਤਾਂ ਵਧੀਆ ਨੀ।
ਚੱਲ ਜਾਣੀ ਮੁੱਲ ਨਾ ਤਾਂ ਚਲ ਵੀ ਡੰਗ ਤਾਂ ਸਾਰੂ ਏ।
ਹੂੰ।
ਅੱਗੇ ਜਿਹੜੀ ਲਾਈਆਂ ਸੀ ਉਹ ਤਾਂ ਲੰਬੀ ਉਹ ਬਹੁਤ ਹੀ ਗਾਜਰ ਆਪਣੀ।
ਕੱਲ ਮੈਂ ਤਾਂ ਹੀ ਵੀਡੀਓ 'ਚ ਕਿਹਾ ਤਾ, ਮੈਂ ਅਗਲਾ ਬੂਥਾ ਚੱਕ ਕੇ ਤਾਂ ਕਹਿੰਦਾ ਸਬਜ਼ੀ ਦੇ ਦੇ, ਮਾਂ ਗੱਠੇ ਕੁੱਟਣੇ ਵਾਲੇ ਆ, ਆ ਜਾਓ।
ਹਾਂ, ਉਹ ਵੀ ਕਹਿੰਦੀ ਬੂਥਾ ਚੱਕ ਕੇ ਆ ਤੇ ਕਹਿੰਦੀ ਹਾਂ।
ਸਾਡੇ ਕੜੇ ਉੱਪਰ ਪਾਤੀ ਮਿੱਟੀ।
ਹੂੰ।
ਗਾਹਾਂ ਦੇਖ ਇੱਕ ਅੱਧੀ।
ਉਹਨਾਂ ਨੂੰ ਬਾਹਰ ਡਿਲੀਵਰ ਕਰ ਦੂੰਗੀ।
ਡਿਲੀਵਰ ਤਾਂ ਬਾਅਦ ਚੋਂ ਕਰਦੀ ਆ।
ਓ
ਕਿਤੇ ਤੋੜਤੀ ਬਸ ਠੀਕ ਆ, ਭਗਾ ਕੇ ਮਾਰੀ।
ਪੂਛ ਟੁੱਟ ਗਈ ਉਹਦੀ ਪੂਛ।
ਇਹ ਚ ਦੇਖ ਇੱਕ ਅੱਧੀ ਚੌੜੀ ਜੀ।
ਮੈਂ ਦੇਖਦੀ ਹਾਂ।
ਆਹ ਆ ਹਾਂ ਜਿਹਨੂੰ ਹੱਥ ਪਾਇਆ। ਚਲੋ ਖੁਰਪੀ ਲਿਆ ਕੇ ਦਵਾਂ
ਬਸ ਜੇ
ਜੋ ਵਿੱਚ ਗਲ ਜਾਣੀ ਆ। ਮੈਂ ਦੰਨਾ ਇੱਥੇ ਹੀ ਪਈ ਆ, ਠਹਿਰ ਜਾ।
ਨਿਕਲਣੀ ਨਹੀਂ ਆ, ਦੁਨੀਆਂ ਗਾਜਰਾਂ ਪੱਟੀਆਂ ਜਾਣੀਆਂ ਨੇ ਨਾਲ ਆਵੇ।
ਕਿਹੜੀਆਂ?
ਜਿਹੜੀਆਂ ਆ ਨੇ ਆਵੇ ਉਹ ਤਾਂ ਜੀ ਇੱਥੇ ਦੀ ਇੱਥੇ ਆਵੇ, ਉਹਦੀ ਆਹ ਪੱਟੀ ਜਾਣੀਆਂ ਨਾਲ ਰਹਿਣ ਦੋ, ਉਹਦੇ ਚੱਕਰ 'ਚ ਚਾਰ ਖਰਾਬ ਹੋਣੀ।
ਉਹ ਤਾਂ ਉਰਲੇ ਪਾਸੇ ਤੀ। ਚੱਲ ਮਿਕਸ ਵੈਜ ਬਣਾ ਲਾ ਅੱਜ।
ਲੈ ਕਿਉਂ ਤੋੜੀ ਜਾਂਦੀ ਆ ਵਿੱਚ?
ਮਾੜੀ ਟੁੱਟ ਗਈ ਪੂਛ।
ਜਾਂ ਫਿਰ ਇਹਨਾਂ ਨੂੰ ਪਹਿਲਾਂ ਪ- ਇੱਧਰੋਂ ਪੱਟ ਲਾ, ਇੱਕ ਦੀ ਜਿਹੜੀ ਚਾਹੀਦੀ ਆ।
ਚਲੋ ਇੱਧਰ ਦੇ।
ਪਹਿਲਾਂ ਪਾਣੀ ਲਾ ਦੇਵੇ ਵੱਟ ਨੂੰ ਪੱਟਣ ਤੋਂ ਪਹਿਲਾਂ।
ਹੋਰ ਅੱਛਾ,
ਖੇ ਖਰਾਬ ਕਰਦੀਆਂ।
ਕੱਲੀਆਂ ਗਾਜਰਾਂ ਬਣਾਉਣੀਆਂ ਕਿ ਮਿਕਸ?
ਮਿਕਸ ਮਿਕਸ।
ਇੱਕ ਫੁੱਲ ਤਾਂ ਫਿਰ ਘਰੇ ਪਿਆ ਗੋਭੀ ਦਾ। ਆ ਕਿੰਨੂ ਮੇਰਾ ਪੀਲਾ ਹੋ ਰਿਹਾ, ਇਹ ਮੈਂ ਖਾਣਾ।
ਹੂੰ ਪੀਲਾ ਹੋਣ ਤੇ ਤਾਂ ਸਹੀ ਇੱਕ ਵਾਰ,
ਕਾਟੋ ਨਹੀਂ
ਫਿਰ ਪਤਾ ਲੱਗੂ ਕਿਹਨੇ ਖਾਣਾ।
ਆ ਪਿਆਰ ਨਾਲ ਨਿਕਲੀ ਦਾ।
ਕਿੱਡੀ ਕਾ ਹਾਂ ਆ ਨਾਲ ਆ ਜਿਹੜੀ ਛੋਟੀ ਜਿਹੀ ਦੱਬ ਦੇ ਹੱਥ ਚ ਤੇਰੇ ਉਹਦੇ ਨਾਲ ਹੀ ਤੀ ਗਾਜਰ ਦੇ।
ਅੱਛਾ,
ਗੋ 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 ਗਜੜਾ ਨਵੀਂ ਗੋਭੀ ਵੀ ਤੁਰ ਪਈ। ਹੂੰ
ਹੁਣ ਇਹਨਾਂ ਨੂੰ ਹਵਾ ਪੈਣ ਲੱਗ ਜਣੀ ਨਾ, ਮੋਟੀਆਂ ਹੋਣਾ ਦੇ ਤੇ ਮਿਲ ਗਈ।
ਹੂੰ
ਬਸ ਬਹੁਤ ਆ।
ਗੋਭੀ ਦਾ ਅਚਾਰ ਪਾ ਲਾ।
ਪਹਿਲਾਂ ਵਾਲੀ ਖਾ ਲਈ।
ਖਾਨਾ ਮੈਂ ਤਾਂ ਵਧੀਆ ਲੱਗਦਾ।
ਮੈਂ ਨਹੀਂ ਖਾਣਾ, ਮੈਨੂੰ ਬਹੁਤ ਨਹੀਂ ਡੈਡੀ ਜੀ, ਮੈਂ ਨਹੀਂ ਖਾਣੀ ਤੁਸੀਂ।
ਫਿਰ ਤੇਰਾ ਬਣਦਾ, ਸਾਡਾ ਥੋੜ੍ਹਾ ਬਣਦਾ।
ਇਹਨੂੰ ਬੜੇ ਬੜੇ ਅਮਰੂਦ ਲੱਗੇ ਹੋਏ ਤੇ ਕਿੱਥੇ ਗਏ?
ਕਿੱਥੇ ਗਏ?
ਇੱਥੇ ਏਡੇ ਏਡੇ।
ਕੋਈ ਵੀ ਨਹੀਂ ਹੈਗਾ।
ਹਾਂ,
ਕਿੱਥੇ ਗਏ ਅਮਰੂਦ ਇੰਨੇ ਤਾਂ ਖਾਸੇ ਤੇ
ਉਹੀ ਤਾਂ ਮੈਂ ਦੇਖਦੀ ਇਹ ਤਾਂ ਇੱਥੇ ਲੱਗੇ ਹੋਏ ਤੇ ਇਹਨੂੰ ਵੀ ਲੱਗੇ ਹੋਏ, ਉਹਨੂੰ ਵੀ ਲੱਗੇ।
ਹਲੇ ਅੱਜੇ ਗੱਲ ਕਰਦਾ ਤਾ। ਹਾਂ, ਨੂਰ ਤੋਂ ਮੈਂ ਬਹੁਤ ਔਖੇ ਰੋਕਿਆ, ਮੈਂ ਨੂਰ ਤੋੜੀ ਨਾ, ਨੂਰ ਤੋੜਨ ਲੱਗੀ ਤੇ ਇੱਕ ਦਿਨ ਤਾਂ ਕਿੱਡੇ ਕਿੱਡੇ ਅਮਰੂਦ ਤੇ।
ਉਹ ਤਾਂ ਏਡੇ ਏਡੇ ਹੋਏ ਤੇ ਢਿੱਡ 'ਚ ਪਾਏ ਹੋਣਗੇ ਜਿਹਨੇ ਪਾਏ ਹੋਣਗੇ।
ਉਹ ਚੋਂ ਦੇਖ ਲੈ ਜੇ ਇੱਕ ਦੀ ਘੱਟ ਆ।
ਨਾ ਬਸ ਵਾਧੂ ਆ। ਚਲੋ
ਕਮਾਲ ਦੀ ਗੱਲ ਆ, ਨਾਲੇ ਰਹਿੰਦੇ ਇੱਥੇ ਆ। ਹੈਂ
ਇੱਥੇ ਲਮਕਦੇ ਤੇ ਇੱਧਰ ਨੂੰ ਗਿਆ ਫਿਰ। ਪਰ ਜੇ ਮਿੱਠਾ ਹੋਣਾ ਹੀ ਨਹੀਂ, ਇਹਦੇ ਪਰੇ ਹੋਣਾ ਉਹ।
ਹਾਂ, ਉਹ ਗੋਭੀ ਤੋੜਨੀ ਆ।
ਜੇ ਐਂ ਰੱਖ ਕੇ ਮਿੱਠਾ ਹੋਵੇ ਫਿਰ ਤਾਂ ਇੱਕ ਫੁੱਲ ਤੋੜ ਲੈਣੇ, ਫਿਰ ਤਾਂ ਮੰਨ ਲਾ ਜਿਹੜੇ ਫਲ ਫਰੂਟ ਵਾਲੇ ਨੇ ਉਹ ਤਾਂ ਕੱਚੇ ਹੀ ਹੈ।
ਉਹ ਆਏ ਥੋੜੋ ਤੋੜਿਆ ਹੋਇਆ ਥੋੜੋ ਪੱਕਦਾ ਅਮਰੂਦ ਇਹਦੇ ਉੱਪਰ ਪੱਕਦਾ ਟਾਹਣੀ ਪਰ
ਹਾਂ, ਉਹੀ ਤਾਂ ਹੈ। ਹੁਣ ਆਹ ਗੋਭੀ ਤੂੰ ਤੋੜ ਕੇ ਰੱਖ ਲੈ ਫੁੱਲ, ਇਹਦੇ ਨਾਲੋਂ ਛੋਟਾ ਹੀ, ਉਹਨੇ ਕਿਤੇ ਵਧਣਾ, ਸੁੱਕ ਜਾਣਾ ਉਲਟਾ।
ਸੁੱਕ ਜਾਣਾ।
ਨਾ ਉਹ 'ਚ ਕੋਈ ਮਿਠਾਸ ਰਹਿਣੀ ਹੈ, ਨਾ ਕੋਈ ਨਰਮ ਰਹਿਣਾ ਉਹਨੇ, ਉਹਦਾ ਕੀ ਫਿਰ ਸਵਾਦ। ਇੱਕ ਫੁੱਲ ਪਿਆ, ਇੱਕ ਤੋੜ ਲਵਾਂ ਕਿ ਬਸ ਬਹੁਤ ਆ?
ਸੁੱਕਿਆ ਹੋਇਆ ਸਵਾਦ ਹੁੰਦਾ। ਤੋੜ ਲਾ ਇੱਥੇ ਕੁ ਗੁੰਦਮਾ ਜਿਹਾ।
ਆਹ ਦੇ, ਆਹ ਤੋੜ ਲਾਂ।
ਥੱਲੇ ਦੇਖ ਕੇ, ਥੱਲੇ ਗੋਭੀ ਲਾਈ ਹੋਈ ਆ।
ਇੰਨੇ ਉਹਦੇ 'ਚ ਦੀਂਦੀ ਨਹੀਂ।
ਥੱਲੇ ਦਾ ਦੇਖ ਕੇ ਪੈਰ ਧਰ, ਇਹ ਕਹਿਣਾ
ਇੱਥੇ ਸੀ ਦਵਾਲ ਦੇ ਉੱਤੇ।
ਬਸ ਇੱਕ ਨਾ ਸਰਚੂ।
ਚਲੋ ਸੁਰ ਜਾਣਾ, ਇੱਕ ਘਰੇ ਪਿਆ।
ਕਤਲੇਆਮ ਇੱਥੇ ਹੀ ਕਰਤਾ। ਆ ਵੀ ਵੱਢ ਦੇ, ਦਾਤੀ ਦਮਾ।
ਦੇ ਦੋ।
ਇੱਥੇ ਲਮਕਾਈ ਵੀ ਤੇ ਇੱਕ ਮਾਹ ਵਿੱਚ ਲੈ ਗਿਆ। ਆ ਫੜ, ਆ ਫੜ, ਪੈਪ ਚਲਾ ਕੇ ਦਮਾ। ਹਾਂ,
ਦੇ ਦੋ।
ਬਾਲਟੀ ਦਮਾ
ਦੇ ਦੋ ਉਹਦੀ ਬਾਲਟੀ। ਕੰਧ ਤੇ ਰੱਖ ਦੇਣੀ ਆ ਧੋ ਕੇ ਨੀਚੇ।
ਜਾਂ ਫਿਰ ਕੰਧ ਤੇ ਹੀ ਰੱਖ, ਇੱਥੇ ਹੀ ਰੱਖ ਕੇ ਧੋ ਦਿੰਦੇ ਆ। ਆਹ ਕੱਲ ਮੈਂ ਇੱਥੇ ਪਾਣੀ ਮਾਰਤਾ ਆਇਓ ਪੈਪ ਨਾਲ।
ਹਾਂ, ਇਹਦੇ ਤੇ।
ਆਹ ਨੀਲ ਦੇ ਫੁੱਲ ਤੇ ਇਹਦਾ ਬਹੁਤ ਬੀਜ ਝੜਿਆ।
ਅੱਛਾ, ਲੈ ਮਾੜੀ ਜਿਹੀ ਬਾ ਗਾਜਰ ਬਚਦੀ ਆ, ਬਚਦੀ ਆ। ਆ ਲਓ ਤਾਂ।
ਐ ਫਰੈਸ਼ ਹੁੰਦੀ ਆ ਸਬਜ਼ੀ, ਧੋ ਹੁੰਦੀ ਆ।
ਅੱਜ ਬਹੁਤ ਵਧੀਆ ਬਣਾ ਬਣਾ। ਕੱਲ ਵੀ ਸੁੱਕੀ ਸੀ, ਅੱਜ ਵੀ ਸੁੱਕੀ ਆ। ਇਹ ਸਵਾਦ ਬਣੂਗੀ ਤਾਂ ਕੱਢੀ ਜਾਣੀ ਆ ਐਨ ਚੰਗੀ ਤਰ੍ਹਾਂ।
ਇੱਥੇ ਕਿ ਦੱਬੀ ਤੀ ਗਾਜਰ ਤਾਂ ਗਾਹਾਂ ਤੀ।
ਹੂੰ, ਪਤਾ ਨਹੀਂ ਕਿੱਥੇ ਦੀ। ਲੈ ਤੁਸੀਂ ਹੱਥ ਪਾਓ ਮੇਰੇ ਨਾਲ, ਨੂਰੀ ਆਉਣੀ ਨਹੀਂ ਮੇਰੇ। ਉਹ ਖਾਣ ਪਾਣ ਬਣਾਉਣਾ ਮੈਂ।
ਫਿਰ ਅੱਜ ਕੀ ਬਣਾਉਣਾ?
ਆਲੂ ਵਾਲਾ ਪਰੌਂਠਾ ਬਣਾ ਕੇ ਦੇਣਾ। ਬਹੁਤ ਚਿਰ ਹੋ ਗਿਆ ਵਿਚਾਰੀ ਨੂੰ। ਹੁਣ ਤਾਂ ਜੈਜੀ ਹੁੰਦੀ ਹੈ ਫੁੱਕੀ ਪਤਲੀ ਉੱਚੀ ਖਾ ਲੈਂਦੀ ਹੈ ਨਾਲ ਦੀ।
ਫਿਰ ਕੀ ਹੋ ਗਿਆ, ਨਿਆਣੇ ਆਏ ਉਹ ਖਾਂਦੇ ਆ, ਨਾਲ ਦੀ ਉਹ ਖਾਂਦੇ ਆ। ਤੂੰ ਲੈ ਤਾਂ ਲਾਈ ਹੋਈ ਆ।
ਚਲ ਕੋਈ ਨਾ, ਕਦੇ ਕਦੇ ਤਾਂ ਨਿਆਣੇ ਨੂੰ ਕੁਛ ਹੁੰਦਾ। ਕਦੇ ਕਦੇ ਨਿਆਣਾ ਦਾਲ ਸਬਜ਼ੀ ਤੋਂ ਬੋਰ ਵੀ ਹੋ ਜਾਂਦਾ।
ਅੱਗੇ ਤਾਂ ਕੋਈ ਬੋਰ ਨਹੀਂ ਤਾਂ ਹੁੰਦਾ।
ਅੱਗੇ ਤਾਂ ਅਚਾਰ ਨਾਲੇ ਖਾਈ ਜਾਂਦੇ ਤੇ ਨਿਆਣੇ ਅੰਬ ਦੇ ਨਾਲ।
ਅੰਬ ਦਾ ਅਚਾਰ ਫੇਵਰਟ ਤਾ।
ਹਾਂ, ਹਰੇਕ ਕੋਲੇ ਪਰੌਂਠੇ ਨਾਲ ਲਗਭਗ ਉਹੀ ਹੁੰਦਾ ਤਾ ਦਾਲ ਸਬਜ਼ੀ ਤਾਂ ਕੋਈ ਨਿਆਣਾ ਲਿਆਉਂਦਾ ਤਾਂ ਨੂਣ ਵਾਲਾ ਪਰੌਂਠਾ, ਦਾਲ ਆਹ ਬਸ।
ਆ ਮੈਗੀਆਂ ਸ਼ੈਗੀਆਂ ਜਦ ਹੈ ਨਹੀਂ ਤੀਆਂ।
ਪੈਰ ਘੁੰਮਦੇ, ਮਿੱਟੀ ਲੱਗ ਜਾਂਦੀ ਹੈ, ਫਿਰ ਅੰਦਰ ਚਲੇ ਜਾਂਦੀ ਹੈ ਸਾਰੀ।
ਪੁੱਠੀ ਕਰ ਚੱਪਲ।
ਨਹੀਂ, ਸਾਫ ਨਹੀਂ, ਸਾਫ ਨਹੀਂ ਫੜਨ ਦੇ।
ਹੈਗੀ ਆ, ਠਹਿਰ ਜਾ, ਕਰ ਕਰ
ਐ ਨਹੀਂ ਲੈਣੀ।
ਹੋ ਗਈ।
ਬਸ ਸੁੱਕ ਲੈਣ।